ਹਾਂਜੀ, ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ। ਤੇ ਤੁਹਾਨੂੰ ਪਤਾ ਹੀ ਹੈ, ਰੋਜ਼ਾਨਾ ਸਿੱਖ ਇਤਿਹਾਸ ਦੇ ਵਿੱਚੋਂ ਜੋ ਸਾਡੇ ਇਹ ਦਿਨ ਚੱਲ ਰਹੇ ਨੇ, 6 ਪੋਹ ਤੋਂ ਲੈ ਕੇ 13 ਪੋਹ ਤੱਕ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣਾ ਸਾਰਾ ਪਰਿਵਾਰ ਸੀ ਜਿਹੜਾ ਸਾਡੇ ਤੋਂ ਨਿਛਾਵਰ ਕਰ ਦਿੱਤਾ, ਕੁਰਬਾਨ ਕਰ ਦਿੱਤਾ। ਤੇ ਉਹਦੇ ਸਬੰਧ ਦੇ ਵਿੱਚ ਆਉਣ ਵਾਲੀ ਸਾਡੀਆਂ ਪੀੜ੍ਹੀਆਂ ਨੂੰ ਜੋ ਸਾਡਾ ਇਤਿਹਾਸ ਹੈ ਜਿਹੜਾ, ਉਹਦੇ ਵਾਸਤੇ ਅਸੀਂ ਇੱਕ ਉਪਰਾਲਾ ਕੀਤਾ ਹੈ, ਜੋ ਸਵਾਲ ਨੇ ਸਿੱਖ ਇਤਿਹਾਸ ਦੇ ਵਿੱਚੋਂ ਆਪਾਂ ਕਰਦੇ ਹਾਂ ਤੇ ਨਵੀਂ ਹੀ ਇੱਕ ਸਵਾਲ ਹੈ ਜਿਹੜਾ ਕੀਤਾ ਜਾਂਦਾ ਹੈ। ਪਿਛਲੀ ਵੀਡੀਓ ਦੇ ਵਿੱਚ ਆਪਾਂ ਇੱਕ ਸਵਾਲ ਕੀਤਾ ਸੀ ਵੀ ਸਾਹਿਬਜ਼ਾਦੇ ਜਿਸ ਵੇਲੇ ਠੰਡੇ ਬੁਰਜ ਦੇ ਵਿੱਚ ਸਨ, ਵੀ ਦੁੱਧ ਦੀ ਸੇਵਾ ਸੀ ਜਿਹੜੀ ਉਹ ਕਿਸ ਇਨਸਾਨ ਨੇ ਕੀਤੀ ਸੀ, ਕਿਉਂਕਿ ਬਹੁਤ ਔਖਾ ਸੀ ਉਸ ਸਮੇਂ, ਸਰਕਾਰ ਦੇ ਨਾਲ ਇੱਕ ਟੱਕਰ ਲੈਣ ਦੇ ਮੁਕਾਬਲੇ ਸੀ। ਤੇ ਉਹ ਸਵਾਲ ਦਾ ਜਵਾਬ ਕਈ ਵੀਰਾਂ ਨੇ ਕਮੈਂਟਾਂ ਦੇ ਵਿੱਚ ਦਿੱਤਾ, ਫੇਸਬੁੱਕ ਤੇ, ਇੰਸਟਾਗ੍ਰਾਮ ਤੇ ਤੇ ਯੂਟਿਊਬ ਤੇ। ਤੇ ਜਵਾਬ ਸੀ ਜਿਹੜਾ ਸਾਰਿਆਂ ਨੇ ਸਹੀ ਦਿੱਤਾ, ਜਿਹਦਾ ਅਸੀਂ ਵੀ ਉਹ ਜਵਾਬ ਦੇ ਰਹੇ ਹਾਂ, ਭਾਈ ਮੋਤੀ ਰਾਮ ਮਹਿਰਾ, ਜਿਹਨੇ 3 ਦਿਨ ਹੀ ਸਾਹਿਬਜ਼ਾਦਿਆਂ ਨੂੰ ਜੋ ਦੁੱਧ ਦੀ ਸੇਵਾ ਸੀ ਉਹ ਕਰਦਾ ਰਿਹਾ ਸੀ। ਜਿਹੜਾ ਸਾਰਾ ਪਰਿਵਾਰ ਸੀ ਮੋਤੀ ਰਾਮ ਮਹਿਰੇ ਦਾ, ਉਹ ਕੋਹਲੂ ਦੇ ਵਿੱਚ ਪੀੜਿਆ ਗਿਆ ਸੀ। ਸੋ ਇਹ ਸਵਾਲ ਜੋ ਆਪਾਂ ਤੁਹਾਨੂੰ ਪਾਇਆ ਸੀ ਵੀਡੀਓ ਦੇ ਵਿੱਚ। ਸਿੱਖ ਇਤਿਹਾਸ ਦੀ ਜਾਣਕਾਰੀ ਬਾਰੇ ਅੱਜ ਇੱਕ ਹੋਰ ਸਵਾਲ ਪਾ ਰਹੇ ਹਾਂ। ਜਦੋਂ ਸਾਹਿਬਜ਼ਾਦੇ ਸ਼ਹੀਦ ਹੁੰਦੇ ਨੇ, ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ ਹੈ, ਕਿਉਂਕਿ ਉਸ ਸਮੇਂ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਨੇ ਜਿਹੜੀਆਂ ਧਰਤੀ ਤੇ ਪਈਆਂ ਨੇ, ਤੇ ਉਸ ਸਮੇਂ ਕੋਈ ਵੀ ਲਾਸ਼ਾਂ ਨੂੰ ਚੁੱਕਣ ਲਈ ਤਿਆਰ ਨਹੀਂ ਸੀ। ਤੇ ਕਿਹੜਾ ਇਨਸਾਨ ਸੀ ਜਿਹਨੇ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਸੀ ਜਿਹੜੀਆਂ ਉਹ ਚੁੱਕੀਆਂ ਸਨ, ਤੇ ਉਸ ਇਨਸਾਨ ਦਾ ਪਿੰਡ ਕਿਹੜਾ ਪਿੰਡ ਸੀ, ਕਿੱਥੋਂ ਦੇ ਰਹਿਣ ਵਾਲਾ ਸੀ ਤੇ ਕੀ ਨਾਮ ਸੀ ਉਹਦਾ? ਇਸ ਸਵਾਲ ਦਾ ਜਵਾਬ ਹੈ ਜਿਹੜਾ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੇ ਦਿਓ ਤੇ ਨਾਲ ਹੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਇਹ ਜਾਣਕਾਰੀ ਹਰ ਇੱਕ ਤੱਕ ਪਹੁੰਚਣੀ ਚਾਹੀਦੀ ਹੈ। ਸੋ ਧੰਨਵਾਦ ਜੀ ਸਾਰਿਆਂ ਦਾ, ਤੇ ਜ਼ਰੂਰ ਕਮੈਂਟਾਂ ਦੇ ਵਿੱਚ ਇਹ ਜਵਾਬ ਦਿਓ ਜੀ।